ਅੱਜ ਸਵੇਰੇ ਪੰਜਾਬ vidhan sabha ਵਿੱਚ ਐਂਟਰੀ ਦੀ ਕੋਸ਼ਿਸ਼ ਕਰਦਿਆਂ ਵਿਧਾਇਕ sukhpal singh khaira ਤੇ simarjit singh bains ਦੀ ਪੁਲਿਸ ਨਾਲ ਝੜਪ ਹੋ ਗਈ। ਦੋਵੇਂ ਵਿਧਾਇਕ vidhan sabha ਦੇ ਬਜਟ ਸੈਸ਼ਨ ਦੇ ਸੱਤਵੇਂ ਦਿਨ ਸਦਨ ਦੀ ਕਾਰਵਾਈ ਲਈ ਅੰਦਰ ਜਾਣਾ ਚਾਹੁੰਦੇ ਸਨ, ਪਰ ਸਪੀਕਰ ਦੇ ਹੁਕਮਾਂ ਨਾਲ ਮੁਅੱਤਲ ਹੋਏ ਐਮਐਲਏਜ਼ ਨੂੰ ਪੁਲਿਸ ਨੇ ਬਾਹਰ ਹੀ ਰੋਕ ਲਿਆ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਦੋਵੇਂ ਆਗੂ ਅੰਦਰ ਜਾਣ ਦੇ ਲਈ ਪੁਲਿਸ ਦੇ ਨਾਲ ਜੱਦੋ-ਜਹਿਦ ਕਰ ਰਹੇ ਨੇ, ਪਰ ਪੁਲਿਸ ਇਹਨਾਂ ਨੂੰ ਅੰਦਰ ਨਹੀਂ ਜਾਣ ਦੇ ਰਹੀ। ਇੰਨਾ ਹੀ ਨਹੀਂ, ਇਸ ਹੱਥੋਂ ਪਾਈ ਵਿੱਚ ਭਦੌੜ ਤੋਂ ਵਿਧਾਇਕ ਪੀਰਮਲ ਸਿੰਘ ਖਾਲਸਾ ਦੀ ਪੱਗ ਵੀ ਉਤਰ ਗਈ।
ਕਿੱਥੇ ਆ ਤੁਹਾਡੇ ਕੋਲ ਆਰਡਰ? ਲਿਖਤੀ ਦਿਖਾਓ ਕਿੱਥੇ ਆ।
Without any order.
MLA ਜਾਣਦੇ ਯਾਰ। ਕੀ ਆ? ਆ ਸਾਈਨ ਹੀ ਹੈ ਨਹੀਂ ਗਾ। ਆਰਡਰ ਦੇਖ ਲਓ, ਸਾਈਨ ਹੈ ਨਹੀਂ ਗੇ ਉਦਾਂ ਹੀ। ਆਹ ਲਓ ਫੜੋ, ਆਹ ਲਓ ਚੁੱਕੋ, ਰੋਕੋ ਸਾਨੂੰ, ਰੋਕਦੇ ਕੌਣ ਆ? ਆਓ। ਪੰਜਾਬ ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਸਪੀਕਰ punjab Punjab ਸਪੀਕਰ Punjab ਸਪੀਕਰ Punjab ਸਪੀਕਰ Punjab ਸਪੀਕਰ।
ਮੁਰਦਾਬਾਦ, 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 ਮੁਰਦਾਬਾਦ।
ਕਿਉਂ ਰੋਕਦੇ ਤੁਸੀਂ ਯਾਰ?
ਕੋਈ ਆਰਡਰ ਦਿਖਾਓ ਜੇ ਤੁਹਾਡੇ ਕੋਲ ਆਰਡਰ ਆ ਕੋਈ।
ਤੁਹਾਡਾ ਕੀ ਕੰਮ ਹੈ ਰੋਕਣ ਦਾ? ਉਹ ਹੁਕਮ ਦਿਖਾਓ ਨਾ ਕੀ ਆ।
ਸ਼ਰਮ ਕਰ ਲਓ ਕੋਈ, ਸ਼ਰਮ ਕਰ ਲਓ ਤੁਸੀਂ,
ਸਾਨੂੰ ਗੈਰ ਕਾਨੂੰਨੀ ਢੰਗ ਨਾਲ ਰੋਕ ਰਹੇ ਤੁਸੀਂ ਯਾਰ। ਚੁਣੇ ਹੋਏ ਨੁਮਾਇੰਦਿਆਂ ਨੂੰ ਰੋਕ ਰਹੇ ਹੋ ਤੁਸੀਂ। ਤੁਸੀਂ ਰੋਕ ਰਹੇ ਹੋ।
ਸ਼ਰਮ ਨੂੰ ਹੱਥ ਮਾਰੋ ਕੋਈ। ਤੁਸੀਂ ਲਾਅ ਐਂਡ ਆਰਡਰ ਮੇਨਟੇਨ ਕਰਨਾ, ਕਾਨੂੰਨ ਅਨੁਸਾਰ ਚੱਲਣਾ ਕਿ ਗੈਰ ਕਾਨੂੰਨੀ ਤੁਸੀਂ ਕੰਮ ਕਰਨੇ ਆ?
ਤੁਹਾਡੇ ਲਈ ਤੁਹਾਡੇ ਲਈ ਲੜਦੇ ਅਸੀਂ।
ਕਿਉਂ ਵੇਟ ਕਰ ਲਈਏ? ਵਾਈ?
Two minutes for what? ਅਸੀਂ ਅਸੀਂ ਇਲੈਕਟਡ ਰਿਪਰੈਜ਼ੈਂਟੇਟਿਵ ਹਾਂ। ਤੁਹਾਡੀ ਲੜਾਈ ਲੜਦੇ ਅਸੀਂ। ਜਿਹੜੇ ਲੋਕ ਕਿਸਾਨ ਆਤਮ ਹੱਤਿਆ ਕਰ ਰਹੇ ਨੇ ਬਾਹਰ, ਤੁਹਾਡੀ ਲੜਾਈ ਲੜ ਰਹੇ ਅਸੀਂ।
ਤੁਸੀਂ ਤੁਸੀਂ ਸਰਕਾਰੀ ਮੁਲਾਜ਼ਮੋਂ ਕੋ ਲਿਆਓ ਆਰਡਰ, ਦਿਓ ਕਿੱਥੇ ਆ?
ਕਿਉਂ ਰੋਕ ਰਹੇ ਯਾਰ? ਤੁਹਾਡੇ ਕੋਲ ਆਰਡਰ ਹੀ ਹੈ ਨਹੀਂਗਾ ਕੋਈ ਵੀ।
ਨਹੀਂ ਕਿਸੇ ਦੇ ਜਿਹੜੇ ਅੰਦਰ ਬੈਠੇ ਉਹਨਾਂ ਦੇ ਬਾਪ ਦੀ ਬਿਲਡਿੰਗ ਆ ਇਹ, ਉਹਨਾਂ ਦੇ ਪਿਓ ਦੀ ਬਿਲਡਿੰਗ ਆ ਇਹ ਜਿਹੜਾ ਰੋਕ ਰਹੇ ਆ ਤੁਸੀਂ ਸਾਨੂੰ?
ਤੁਸੀਂ ਦੇਖ ਰਹੇ ਹੋ ਸਿਮਰਜੀਤ
ਕੀ ਆਪਣਾ ਘਰ ਹੈ ਉਹਦਾ ਸਪੀਕਰ ਦਾ?
ਤੁਸੀਂ ਕਿਵੇਂ ਰੋਕੋਗੇ?
ਪੰਜਾਬ ਸਰਕਾਰ ਪੰਜਾਬ।
ਇਨਕਲਾਬ ਮੁਰਦਾਬਾਦ,
ਉਹ ਜ਼ੋਰ ਅਜ਼ਮਾਇਸ਼ ਹੋਣੀ ਸ਼ੁਰੂ ਹੋ ਗਈ ਹੈ।
ਮੁਰਦਾਬਾਦ।
ਸੁਖਪਾਲ ਸਿੰਘ Khaira, ਸਿਮਰਜੀਤ ਸਿੰਘ ਬੈਂਸ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ ਜ਼ਬਰਦਸਤੀ, ਪਰ ਉਹਨਾਂ ਨੂੰ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਹੱਥੋਂ ਪਾਈ ਤੇ ਮਾਮਲਾ ਉਤਰ ਆਇਆ। ਲਾਈਵ ਤਸਵੀਰਾਂ ਤੁਸੀਂ ਦੇਖ ਪਾ ਰਹੇ ਹੋ।
ਪਿੱਛੇ ਆ ਜਾ mobile. Without any order, without any order.
Party ਦੇ ਵਿਧਾਇਕ
ਕਿਹੜਾ ਆਰਡਰ ਆ ਰਿਹਾ?
ਕਿਉਂ ਰੋਕ ਰਹੇ? ਕਿਉਂ ਰੋਕ ਰਹੇ ਤੁਸੀਂ?
ਦਿਖਾ ਕਿੱਥੇ ਆਰਡਰ। ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਧੱਕੇਸ਼ਾਹੀ ਬੰਦ ਕਰੋ, ਬੰਦ ਕਰੋ, ਧੱਕੇਸ਼ਾਹੀ ਬੰਦ ਕਰੋ।
ਯਾਰ, ਅਸੀਂ ਹੈਰਾਨ ਆ ਕਿ ਅਸੀਂ ਚੁਣੇ ਹੋਏ ਨੁਮਾਇੰਦੇ ਆ। ਇਹ ਸਦਨ ਮੰਦਰ ਹੁੰਦਾ ਪੰਜਾਬ vidhan sabha. ਇੱਥੇ ਸਾਨੂੰ ਹੁਣ ਆਪ ਸਾਰੀ ਪੁਲਿਸ ਲਾਈ ਹੈ, ਕੋਈ ਹੁਕਮ ਨਹੀਂਗਾ।
ਲਿਆਓ ਦਿਖਾਓ ਕਿਹੜਾ ਆਰਡਰ ਆ, ਕਿੱਥੇ ਆ ਤੁਹਾਡਾ ਐਸਪੀ ਕਿੱਥੇ ਆ?
ਅੰਦਰ ਬਿਲਡਿੰਗ 'ਚ ਵੀ ਨਹੀਂ ਜਾਣ ਦੇਣਾ। ਇਹ ਇਹ ਸਪੀਕਰ ਦੇ ਇਹ ਇਹ ਸਪੀਕਰ ਦਾ ਘਰ ਆ ਤੇ ਉਹਦੀ ਬਿਲਡਿੰਗ ਆ।
ਲਿਆਓ ਆਰਡਰ ਦੇ, ਕਿੱਥੇ ਆ? ਲਿਆਓ ਆਰਡਰ ਦੇ, ਕਿੱਥੇ ਹੈਗਾ? ਇਹ ਕਿਸੇ ਦੇ ਬਾਪ ਦੀ ਬਿਲਡਿੰਗ ਆ? ਇਹ ਸਪੀਕਰ ਦੇ ਬਾਪ ਦੀ ਬਿਲਡਿੰਗ ਆ ਕਿ ਸੀਐਮ ਦੇ ਬਾਪ ਦੀ ਜਾਂ ਤੇਰੇ ਬਾਪ ਦੀ ਬਿਲਡਿੰਗ ਆ?
ਤੁਸੀਂ ਦੇਖ ਰਹੇ ਹੋ ਕਿ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ। ਸਿਮਰਜੀਤ ਸਿੰਘ ਬੈਂਸ ਬੈਂਸ ਸਾਹਿਬ, ਆਖਿਰ ਅੰਦਰ ਕਿਉਂ ਨਹੀਂ ਜਾਣ ਦਿੱਤਾ ਜਾ ਰਿਹਾ? ਕੀ ਹੋਇਆ?
ਇੱਥੇ ਰੋਕ ਰਹੇ ਆ
ਕਿਹਦੀ ਬਿਲਡਿੰਗ ਆ ਇਹ?
ਹੰਗਾਮਾ ਕਿਉਂ ਹੋ ਰਿਹਾ?
At least we are not going inside.
Cool down, I'm cool.
Bains Sahib, Bains ਸਾਹਿਬ, ਕਿਉਂ ਹੰਗਾਮਾ ਹੋ ਰਿਹਾ?
ਤੂੰ ਕੂਲ ਹੋ ਜਾ, ਤੂੰ ਗੈਰ ਕਾਨੂੰਨੀ
ਕਿਉਂ ਯਾਰ, ਤੁਸੀਂ ਕਿਉਂ ਬਾਹਰ? ਤੁਹਾਡੇ ਕੋਲ ਆਰਡਰ ਹੀ ਨਹੀਂ ਹੈ ਕੋਈ ਵੀ
ਵਿਧਾਇਕ ਕੰਵਰ ਸੰਧੂ ਪਹੁੰਚ ਚੁੱਕੇ ਨੇ।
ਗੈਰ ਕਾਨੂੰਨੀ
ਸੰਧੂ
ਤੁਹਾਡੇ
ਕੰਮ ਕਰਦੇ ਹੋ ਤੁਸੀਂ।
ਸਾਹਿਬ, ਇਹ ਹੰਗਾਮਾ ਹੋ ਰਿਹਾ ਅੱਜ, ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ ਦੋ ਵਿਧਾਇਕਾਂ ਨੂੰ, ਆਖਿਰ ਕੀ ਮਾਜਰਾ ਹੈ?
ਕੋਲ ਕੋਈ ਹੁਕਮ ਨਹੀਂਗਾ।
ਲਿਆ ਆਰਡਰ ਦੇ ਜਿਹੜੇ ਹੈਗੇ ਆ। ਅਫਸੋਸ ਦੀ ਗੱਲ ਹੈ, ਕਿਸੇ ਦੇ ਬਾਪ ਦੀ ਬਿਲਡਿੰਗ ਨਹੀਂ, ਸਾਨੂੰ ਰੋਕੋਗੇ ਤੁਸੀਂ। ਗੱਲ ਹੈ ਕਿ ਉਹਨਾਂ ਨੂੰ ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ
ਰੋਕਿਆ ਗਿਆ ਵਾ।
ਤੁਸੀਂ ਦੇਖ ਸਕਦੇ ਹੋ ਕਿ ਹੱਥੋਂ ਪਾਈ ਹੋ ਰਹੇ ਨੇ ਪੁਲਿਸ ਕਰਮੀ ਨਾਲ, ਪੁਲਿਸ ਕਰਮੀਆਂ ਨਾਲ ਹੱਥੋਂ ਪਾਈ ਹੋ ਰਹੇ ਨੇ, ਪੁਲਿਸ ਕਰਮੀ ਅੰਦਰ ਨਹੀਂ ਜਾਣ ਦੇ ਰਹੇ।
ਸਰਕਾਰ ਪੰਜਾਬ ਸਰਕਾਰ ਪੰਜਾਬ ਸਰਕਾਰ ਮੁਰਦਾਬਾਦ। ਤੈਨੂੰ ਜ਼ਿਆਦਾ ਬਿਜਲੀ ਦਾ ਚਾਰਜ ਚੜਿਆ ਲੱਗਦਾ, ਹਟ ਜਾ।
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, simarjit ਸਿੰਘ ਬੈਂਸ ਚੇਤਾਵਨੀ ਦੇ ਰਹੇ ਨੇ ਪੁਲਿਸ
ਤੁਹਾਡੇ ਲਈ ਅਸੀਂ ਲੜ ਰਹੇ ਹਾਂ, ਤੁਹਾਨੂੰ ਸ਼ਰਮ ਆਉਣੀ ਚਾਹੀਦੀ ਇੱਥੇ ਖੜੇ ਹੋਏ ਨੂੰ।
ਲਿਆ ਆਰਡਰ ਦੇ, ਕਿਹੜੀ ਡਿਊਟੀ ਆ ਤੇਰੇ ਕੋਲੇ?
ਕਰਮੀਆਂ ਨੂੰ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ
ਕਿੱਥੇ ਆ?
ਲਿਆ ਦਿਖਾ, ਕਿੱਥੇ ਆਰਡਰ?
ਪੁਲਿਸ ਇਹਨਾਂ ਨੂੰ
ਕਮਾਲ ਹੋ ਗਏ ਯਾਰ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਗੁੰਡਾਗਰਦੀ ਸਰਕਾਰ ਮੁਰਦਾਬਾਦ।
ਰੋਕ ਰਹੀ ਹੈ, ਪਰ ਇਹ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਹਨ। ਨਾਅਰੇਬਾਜ਼ੀ ਹੋ ਰਹੀ ਹੈ, ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਹੋ ਰਹੀ ਹੈ, ਸਪੀਕਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈ। ਸਪੀਕਰ ਤੇ ਇਲਜ਼ਾਮ ਨੇ, ਇਹਨਾਂ ਦਾ ਕਹਿਣਾ ਹੈ ਕਿ ਸਾਡਾ ਸੰਵਿਧਾਨਿਕ ਹੱਕ ਹੈ ਅੰਦਰ ਜਾਣਾ, ਪਰ ਸਾਨੂੰ ਅੰਦਰ ਨਹੀਂ ਜਾਣ ਦਿੱਤਾ ਜਾ ਰਿਹਾ।
ਇਹ ਸਪੀਕਰ ਦੇ ਪਿਓ ਦੀ ਬਿਲਡਿੰਗ ਆ ਇਹ?
ਇਹਨਾਂ ਦਾ ਕਹਿਣਾ ਹੈ ਕਿ ਅਧਿਕਾਰਾਂ ਦੀ ਦੁਰਵਰਤੋਂ ਹੋ ਰਹੀ ਹੈ ਔਰ ਇਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ।
ਨਾ ਤੁਹਾਡੇ ਕੋਲ ਕੋਈ ਹੁਕਮ ਹੈ, ਤੁਸੀਂ ਉਦਾਂ ਹੀ ਰੋਕੀ ਜਾਂਦੇ ਬਗੈਰ ਗੱਲੋਂ ਯਾਰ।
ਹਾਲਾਂਕਿ ਤੁਸੀਂ ਦੇਖ ਰਹੇ ਸੀ ਪਿਛਲੇ
ਆਰਡਰ ਲਿਆਓ,
ਜ਼ੁਬਾਨੀ ਹੁਕਮਾਂ
ਦਿਨਾਂ ਤੋਂ ਲਗਾਤਾਰ ਜਦੋਂ ਤੋਂ ਇਹਨਾਂ ਨੂੰ ਸਸਪੈਂਡ ਕੀਤਾ ਗਿਆ ਸੀ ਤਾਂ ਇਹ ਲੋਕ ਬਾਹਰ ਸਦਨ
ਕਿੱਥੇ ਆ? ਮੈਂ ਦਿਖਾਓ ਆਰਡਰ ਤੁਹਾਡੇ ਕੋਲ ਕਿੱਥੇ ਆ?
ਜ਼ੁਬਾਨੀ ਹੁਕਮਾਂ ਤੇ ਰੋਕੀ
ਹਜੇ ਵੀ
ਦੇ ਬਾਹਰ
ਜਾਂਦੇ ਜੇ।
ਦੋ ਮਿੰਟ, ਹਜੇ ਵੀ ਦੋ ਮਿੰਟ ਯਾਰ,
ਗੈਲਰੀ 'ਚ ਬੈਠ ਕੇ ਪ੍ਰਦਰਸ਼ਨ ਕਰ ਰਹੇ ਸੀ, ਸ਼ਾਮ ਵਿੱਚ ਧਰਨਾ ਦੇ ਰਹੇ ਸੀ ਔਰ ਨਾਲ ਨਾਲ ਅੰਦਰ ਸਦਨ ਦੀ ਜਿਹੜੀ ਕਾਰਵਾਈ ਉਸ ਤੇ
ਇੱਕ ਮਿੰਟ, ਕੋਈ ਸ਼ਰਮ ਕਰੋ ਯਾਰ।
ਅਸੀਂ ਅੰਦਰ ਜਾਣਗੇ ਤਾਂ
ਬਾਹਰ ਪ੍ਰੈਸ
ਲੋਕਾਂ ਅਸੀਂ ਤੁਹਾਡਾ ਪਿਓ
ਬਿਲਡਿੰਗ ਢਾ ਦੇਣੀ ਹੈ।
ਕਾਨਫਰੰਸ ਕਰਦੇ ਸੀ, ਅਪਡੇਟ ਦਿੰਦੇ ਸੀ, ਪਰ ਅੱਜ ਇਹਨਾਂ ਨੂੰ ਸਦਨ ਦੇ ਅੰਦਰ ਜਾਣ ਤੋਂ, ਸਦਨ ਨਹੀਂ ਵਿਧਾਨ ਸਭਾ ਦੇ ਅੰਦਰ ਜਾਣ ਤੋਂ ਹੀ ਰੋਕ ਦਿੱਤਾ ਗਿਆ ਹੈ।
ਦੇ ਦਫ਼ਤਰਾਂ ਨੂੰ ਗੱਲ ਤੁਸੀਂ
ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ, ਹਲੇ ਵੀ ਮਾਮਲਾ ਸ਼ਾਂਤ ਨਹੀਂ ਹੋ ਰਿਹਾ।
ਅਕਲ ਕਰ ਲਓ ਕੋਈ ਮਾੜੀ ਮੋਟੀ ਅਕਲ ਕਰ ਲਓ।
ਇੱਕ ਵਾਰ ਫਿਰ ਤੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਹੱਥੋਂ ਪਾਈ ਲਗਾਤਾਰ ਹੋ ਰਹੇ ਨੇ। ਤੁਸੀਂ ਦੇਖ ਸਕਦੇ ਹੋ ਕੌਮੀਤਾ, ਦੇਖੋ ਜਿਹੜੇ ਪੁਲਿਸ ਕਰਮੀ ਇੱਥੇ ਬਾਹਰ ਤਾਇਨਾਤ ਨੇ, ਉਹਨਾਂ ਦਾ ਕਹਿਣਾ ਸਾਨੂੰ ਉੱਚ ਅਧਿਕਾਰੀਆਂ ਦੇ ਹੁਕਮ ਨੇ ਕਿ sukhpal singh khaira.
ਸਪੀਕਰ ਦੇ ਪਿਓ ਦੀ ਬਿਲਡਿੰਗ ਹੈ ਨਾ ਇਹ, ਪੰਜਾਬ ਦੇ ਲੋਕਾਂ ਦੀ ਬਿਲਡਿੰਗ ਹੈ ਇਹ।
ਕੌਮੀ ਸਵਾਲ ਦੁਹਰਾਓਗੇ?
ਪੰਜਾਬ ਦੇ ਲੋਕੇ ਚੁਣੇ ਹੋਏ ਨੁਮਾਇੰਦਿਆਂ ਨੂੰ ਭੇਜਿਆ ਇੱਥੇ ਤੁਹਾਡੀਆਂ ਗੱਲਾਂ ਕਰਨ ਵਾਸਤੇ, ਲੋਕਾਂ ਦੀਆਂ ਗੱਲਾਂ ਕਰਨ ਵਾਸਤੇ, ਕਿਸਾਨਾਂ ਦੀਆਂ ਗੱਲਾਂ ਕਰਨ ਲਈ, ਵਪਾਰੀਆਂ ਦੀਆਂ, EMPLOYEES ਦੀਆਂ।
ਕੌਮੀ ਸਵਾਲ ਦੁਹਰਾਓਗੇ ਪਲੀਜ਼?
ਆ ਰੋਕ ਰਹੇ ਤੁਸੀਂ, ਕੋਈ ਹੁਕਮ ਨਹੀਂ ਹਾਲੇ ਤੱਕ ਵੀ ਇਹਨਾਂ ਕੋਲ ਕੋਈ ਹੁਕਮ ਨਹੀਂਗਾ।
ਦੇਖੋ ਕੌਮੀ ਤਾਂ ਕੌਮੀ ਤਾਂ ਕੋਈ ਕੌਮੀ ਤਾਂ ਇਹਨਾਂ ਪੁਲਿਸ ਕਰਮੀਆਂ ਨੇ ਇਹਨਾਂ ਨੂੰ ਜਵਾਬ ਦਿੱਤਾ ਸੁਖਪਾਲ ਸਿੰਘ khaira ਹੋਰਾਂ ਨੂੰ ਕਿ ਜਿਹੜੇ ਸਾਡੇ ਉੱਚ ਅਧਿਕਾਰੀ ਨੇ ਤੁਹਾਨੂੰ ਜਿਹੜੇ ਆਰਡਰ ਦਿਖਾ ਸਕਦੇ ਨੇ, ਪਰ ਇਹਨਾਂ ਦੇ ਕੋਲ ਕੋਈ ਆਰਡਰ ਨਹੀਂ ਆ।
ਉਹ ਹੱਦ ਹੁੰਦੀ ਯਾਰ ਧੱਕੇਸ਼ਾਹੀ ਦੀ।
Khaira ਸਾਹਿਬ, ਤੁਹਾਡੀ ਇਹਨਾਂ ਨਾਲ ਕੋਈ ਗੱਲਬਾਤ ਹੋਈ? ਸੁਰੱਖਿਆ ਕਰਮੀ ਤੁਹਾਨੂੰ ਰੋਕ ਰਹੇ ਨੇ ਕਿ ਕਿਉਂ ਰੋਕਿਆ ਜਾ ਰਿਹਾ, ਕੋਈ ਆਰਡਰ ਦਿਖਾਇਆ?
ਇਹਨਾਂ ਕੋਲ ਕੋਈ ਹੁਕਮ ਨਹੀਂ। ਪੁੱਛ ਲਓ ਤੁਸੀਂ, ਆ ਪੁੱਛੋ, ਹੈ ਹੁਕਮ ਤੁਹਾਡੇ ਕੋਲ ਕੋਈ?
ਹੈਗਾ ਆਰਡਰ ਕੋਈ?
ਦਿਖਾਓ, ਕਿੱਥੇ?
ਆ ਇਧਰ ਆ, ਇਹਨੂੰ ਸਾਹਿਬ ਨੂੰ ਲਿਆ, ਕਿੱਥੇ ਆਰਡਰ ਲਿਆ?
ਲਿਆਓ, ਦਿਖਾਓ, ਦਿਖਾਓ, ਦਿਖਾਓ ਕਿਹੜਾ ਹੁਕਮ ਹੈ ਤੁਹਾਡੇ ਕੋਲ?
ਆ ਜਾ, ਆਰਡਰ ਲਿਆ ਕਿੱਥੇ ਆ?
ਝੂਠ ਝੂਠ ਬੋਲਦੇ ਨੇ, ਇਹਨਾਂ ਕੋਲ ਕੋਈ ਹੁਕਮ ਨਹੀਂਗਾ, ਜ਼ੁਬਾਨੀ। ਇਹ ਸਪੀਕਰ ਦੀ ਕੋਈ ਪਰਸਨਲ ਜਾਇਦਾਦ ਹੈ ਬਿਲਡਿੰਗ? ਲੋਕਾਂ ਦੀ ਆ।
ਮੁੱਖ ਮੰਤਰੀ ਦੇ ਬਾਪ ਦੀ ਬਿਲਡਿੰਗ ਆ। ਡਿਕਟੇਟਰ ਬਣ ਗਏ, ਸਤੱਸੀ ਚੁਣ ਕੇ ਆ ਗਏ ਤੇ ਸਮਝਣ ਲੱਗੇ ਕਿ ਅਸੀਂ ਤਾਨਾਸ਼ਾਹ ਆ। ਜਿਹੜਾ ਅੰਦਰ ਜਾ ਕੇ ਸਚਾਈ ਦੀ ਗੱਲ ਕਰੇਗਾ, ਜਿਹੜਾ ਇਹਨਾਂ ਦੇ ਮਾਫੀਏ ਦੇ ਵਿਰੁੱਧ, ਜਿਹੜਾ ਅਰਬਾਂ ਰੁਪਏ ਦਾ ਮਾਫੀਆ ਉਹਦੇ ਵਿਰੁੱਧ ਗੱਲ ਕਰੇਗਾ, ਚੱਕ ਕੇ ਬਾਹਰ ਸੁੱਟ ਦੋ, ਪੂਰੇ ਸੈਸ਼ਨ ਵਾਸਤੇ ਸਸਪੈਂਡ। ਤੇ ਅੱਜ ਕਹਿੰਦੇ ਇਸ ਬਿਲਡਿੰਗ ਤੇ ਨਹੀਂ ਵੜਨਾ ਵਿਦਆਊਟ ਐਨੀ ਆਰਡਰ। ਮੈਨੂੰ ਅੱਧਾ ਘੰਟਾ ਹੋ ਗਿਆ, ਪਹਿਲਾਂ ਆਇਆ ਤੇ ਕਹਿੰਦੇ ਦਸ ਮਿੰਟ ਰੁਕ ਜਾਓ ਜੀ। ਸੁਖਪਾਲ ਜੀ ਦਸ ਮਿੰਟ ਲੇਟ ਸੀ, ਹੁਣ ਅਸੀਂ ਅੱਧੇ ਘੰਟੇ ਬਾਅਦ ਆਏ ਆ, ਕੋਈ ਆਰਡਰ ਨਹੀਂ ਗਾ ਇਹਨਾਂ ਕੋਲ। ਆ ਖੜੇ ਆ ਜਿਹੜੇ, ਲਿਆਓ ਲਿਆਓ ਆਰਡਰ ਕਿੱਥੇ ਆ? ਲਿਆਓ ਤਾਂ ਸਹੀ।
ਆਰਡਰ ਪਾੜ ਦੇ ਯਾਰ।
ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਇਹਨਾਂ ਦਾ ਕਹਿਣਾ ਹੈ ਕਿ ਕੋਈ ਆਰਡਰ ਨਹੀਂ ਦਿਖਾ ਪਾਈ ਪੁਲਿਸ, ਜਿਹੜੇ ਸੁਰੱਖਿਆ ਕਰਮੀ ਨੇ ਉਹਨਾਂ ਨੇ ਕੋਈ ਆਰਡਰ ਇਹਨਾਂ ਨੂੰ ਨਹੀਂ ਦਿਖਾਇਆ, ਪਰ ਇਹਨਾਂ ਨੂੰ ਅੰਦਰ ਜਾਣ ਤੋਂ ਰੋਕਿਆ ਜਾ ਰਿਹਾ। ਤਾਂ ਕਿਤੇ ਨਾ ਕਿਤੇ ਬਾਹਰ ਹੀ, ਬਿਲਡਿੰਗ ਦੇ ਬਾਹਰ ਇਹਨਾਂ ਨੇ ਧਰਨਾ ਲਗਾ ਦਿੱਤਾ ਔਰ ਇਹਨਾਂ ਦਾ ਕਹਿਣਾ ਹੈ ਕਿ ਕਾਂਗਰਸ ਨੂੰ ਜਿਹੜਾ ਬਹੁਮਤ ਮਿਲਿਆ ਉਸ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ।
ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਤਾਨਾਸ਼ਾਹ ਸਰਕਾਰ ਮੁਰਦਾਬਾਦ, ਰੇਤ ਮਾਫੀਆ ਸਪੀਕਰ ਮੁਰਦਾਬਾਦ, ਮਾਫੀਆ ਮੰਤਰੀ ਗੁਰਜੀਤ ਰਾਣਾ ਮੁਰਦਾਬਾਦ।
ਸੱਤ ਵਿਧਾਇਕ ਜੇ ਚੁਣ ਕੇ ਆਏ ਨੇ ਤੇ ਇਹਨਾਂ ਦਾ ਕਹਿਣਾ ਅਧਿਕਾਰ ਦੀ ਜਾਂ ਦੁਰਵਰਤੋਂ ਕਰਦਾ ਇਹਨਾਂ ਨੂੰ ਜਿਹੜਾ ਅੰਦਰ ਨਹੀਂ ਦਾਖਲ ਹੋਣ ਦਿੱਤਾ ਜਾ ਰਿਹਾ, ਜਦਕਿ ਲੋਕਾਂ ਨੇ ਇਹਨਾਂ ਨੂੰ ਚੁਣ ਕੇ ਭੇਜਿਆ। ਇੱਕ ਵਾਰ ਫਿਰ ਜਿਹੜਾ ਅੰਦਰ ਮਾਹੌਲ ਲਗਾਤਾਰ ਗਰਮਾਇਆ ਦੇਖ ਰਹੇ ਸੀ, ਤਾਂ ਅੱਜ ਬਿਲਡਿੰਗ ਦੇ ਬਾਹਰ ਹੀ, vidhan sabha ਦੇ ਬਾਹਰ ਹੀ ਮਾਹੌਲ ਗਰਮਾ ਗਿਆ ਔਰ ਲਗਾਤਾਰ ਮੈਨੂੰ ਲੱਗਦਾ ਕਿ ਇਹ ਜਿਹੜੀ ਬਾਹਰ ਦੀ ਆਵਾਜ਼ ਆ ਉਹ ਥੋੜੀ ਦੇਰ ਤੱਕ ਅੰਦਰ ਗੂੰਜਣੀ ਸ਼ੁਰੂ ਹੋ ਜਾਏਗੀ, ਕਿਉਂਕਿ ਕੰਵਰ ਸੰਧੂ ਆਮ ਆਦਮੀ ਪਾਰਟੀ ਦੇ ਵਿਧਾਇਕ ਉਹ ਉਸ ਵਕਤ ਬਾਹਰ ਮੌਜੂਦ ਸਨ ਜਦੋਂ ਇਹ ਪੂਰਾ ਹੰਗਾਮਾ ਸ਼ੁਰੂ ਹੋਇਆ ਸੀ, ਉਹ ਬਾਹਰ ਆ ਚੁੱਕੇ ਸਨ ਮੌਕੇ ਤੇ ਔਰ ਬਾਕੀ ਦੇ ਆਮ ਆਦਮੀ ਪਾਰਟੀ ਵਿਧਾਇਕ ਵੀ ਆ ਗਏ ਸਨ।
ਇਹਨਾਂ ਲੋਕਾਂ ਨੂੰ ਬਚਾਉਣ ਵਾਸਤੇ ਕਿ ਅੰਦਰ ਸਪੀਕਰ ਦਾ ਕੋਈ ਇਸ਼ੂ ਨਾ ਉੱਠੇ, ਰੇਤਾ ਬਜਰੀ ਦੇ ਮਾਫੀਆ ਦਾ ਇਸ਼ੂ ਨਾ ਉੱਠੇ, ਇਹਨਾਂ ਨੇ ਇੱਥੇ ਸਾਨੂੰ ਅੱਜ vidhan sabha ਦੇ ਅੰਦਰ ਜਾਣ ਤੋਂ ਜਿਹੜਾ ਰੋਕਿਆ, ਇਹ ਮੁਗਲਾਂ ਨਾਲੋਂ, ਅਬਦਾਲੀਆਂ ਨਾਲੋਂ ਇਹ ਘੱਟ ਨਹੀਂ ਗਏ ਇਹ ਸਪੀਕਰ ਜਿਹੜਾ। ਔਰ ਇਹ ਜਿਹੜੇ ਆ ਸਾਰੇ ਮੁਲਾਜ਼ਮ ਨੇ, ਇਹਨਾਂ ਕੋਲ ਕੋਈ ਹਲੇ ਤੱਕ ਆਰਡਰ ਨਹੀਂਗਾ।
ਤਾਂ ਕਿਤੇ ਨਾ ਕਿਤੇ ਇਹ ਆਵਾਜ਼ ਕੁਝ ਮਿੰਟਾਂ ਤੱਕ ਹੀ ਜਿਹੜੀ ਹੈ ਅੰਦਰ ਗੂੰਜਣੀ ਤੁਹਾਨੂੰ ਜ਼ਰੂਰ ਦਿਖੇਗੀ।
ਹੋਵੇ ਵੀ ਤਾਂ ਇਹ ਇਹ ਜਿਹੜੀ ਬਿਲਡਿੰਗ ਆ, ਇਹ ਰਾਣੇ ਕੇਪੀ ਸਪੀਕਰ ਦੀ ਕੋਈ ਪਰਸਨਲ ਜਾਇਦਾਦ ਨਹੀਂ, ਉਹਦੇ ਪਿਓ ਦੀ ਬਿਲਡਿੰਗ ਨਹੀਂ ਇਹ।
ਉਦੋਂ